ਹਾਂਜੀ ਐਸ ਸਰ, ਤੁਸੀਂ ਇੱਥੇ ਪਹੁੰਚੇ ਸੀ, ਕੀ ਮਾਮਲਾ ਸੀ?
ਇਹ ਸਾਨੂੰ ਸੂਚਨਾ ਮਿਲੀ ਸੀਗੀ, ਕਿਸੇ ਪ੍ਰਾਈਵੇਟ ਬੰਦੇ ਨੇ ਦੱਸਿਆ ਸੀ ਫੋਨ ਕਰਕੇ ਮੈਨੂੰ ਵੀ ਇੱਥੇ ਕੋਈ ਅਹ, ਝਾੜੀਆਂ ਧੋਬੀਆਣਾ ਰੋਡ ਤੇ ਤੇ ਕੋਈ ਲੇਡੀ ਦੀ ਲੇਡੀ ਪਈ ਹੈ, ਅਹ, ਵੀ ਸ਼ਾਇਦ ਜਿਹੜੀ ਹੈਗੀ ਆ, ਹੋ ਸਕਦਾ ਵੀ ਡੈੱਡ ਬੋਡੀ। ਉਹ ਆ ਕੇ ਅਸੀਂ ਦੇਖਿਆ ਵੀ ਉਹ ਸਹਿਕਦੀ ਸੀਗੀ। ਫਿਰ ਅਸੀਂ ਨੌਜਵਾਨ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੂੰ ਬੁਲਾਇਆ ਤੇ ਜਦੋਂ ਉੱਥੇ ਉਹਨੂੰ ਚੱਕਣ ਗਏ ਤਾਂ ਉਹ ਖੜੇ ਹੋ ਗਏ। ਹਾਂਜੀ, ਸਹੀ ਸਲਾਮਤ ਆਈ ਹੈ, ਤੁਹਾਡੇ ਸਾਹਮਣੇ ਹੀ ਹੈ ਇੱਥੇ ਮੰਨਤ ਹੈ ਕੋਈ।
ਸਹੀ ਸਲਾਮਤ? ਕਾਰਨ ਨਹੀਂ ਪੁੱਛਿਆ ਉਹਨਾਂ ਨੂੰ ਜਾਂ ਦੱਸਿਆ ਕੁਛ ਕੀ ਕਾਰਨ?
ਨਹੀਂ, ਮੈਨੂੰ ਲੱਗਦਾ ਸ਼ਾਇਦ ਕਿਤੇ ਨਸ਼ੇ 'ਚ ਨਾ ਹੋਣ ਤਾਂ ਕਰਕੇ ਲੱਗਦਾ।
ਜੀ ਅੰਦਰ ਕੰਗਾ ਜੀ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਮੈਂਬਰ ਹਾਂ ਜੀ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ ਤਾਂ ਅਸੀਂ ਸੋਨੂ ਮਿਸ਼ਰੀ ਨੂੰ ਸੂਚਨਾ ਮਿਲੀ ਸੀ ਕਿ ਧੋਬੀਆਣਾ ਰੋਡ ਤੇ ਕੋਈ ਖਾਲੀ ਪਲਾਟ ਦੇ ਵਿੱਚ ਭੀੜੀ ਜਗ੍ਹਾ ਦੇ ਵਿੱਚ ਕੋਈ ਲੇਡੀਜ਼ ਡਿੱਗੀ ਹੋਈ ਹੈ, ਜੋ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ। ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਸੀ, ਜਿਨ੍ਹਾਂ ਨੇ ਸੂਚਿਤ ਕੀਤਾ ਤੇ ਅਸੀਂ ਮੌਕੇ ਤੇ ਪਹੁੰਚੇ ਤਾਂ ਅਸੀਂ ਜਾ ਕੇ ਦੇਖਿਆ ਕਿ ਜਦੋਂ ਉਸਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਸ਼ੇ ਦੀ ਹਾਲਤ ਸੀ ਪਹਿਲਾਂ, ਜੋ ਕਿ ਉਸਦਾ ਨਸ਼ਾ ਹੁਣ ਉਤਰ ਚੁੱਕਿਆ ਸੀ, ਜੋ ਉੱਠ ਗਈ, ਜੋ ਹੁਣ ਅ, ਸਹੀ ਕੰਡੀਸ਼ਨ ਦੇ ਵਿੱਚ ਹੈ ਜੀ।
ਕੌਣ ਸੀ ਲੇਡੀ ਸੀ ਕਿ ਕੋਈ ਕੋਈ?
ਕਿੰਨਰ ਟਾਈਪ ਲੱਗ ਰਹੀ ਹੈ ਸਰ।
ਉਹਨੂੰ ਪੁੱਛ ਤਾਂ ਕੀ ਨਾਮ ਹੈ ਜੀ?
ਮੇਰਾ ਨਾਮ ਅਮਰਤਪਾਲ ਸਿੰਘ ਹੈ ਜੀ।
ਕੀ ਮਾਮਲਾ ਜਿਹੜਾ ਸੀ?
ਇਹ ਮਾਮਲਾ ਸੀ ਘਰੇ ਸੀਗਾ, ਨਾਲ ਹੀ ਇੱਧਰ ਘਰ ਆਈ ਮੇਰਾ। ਇਹ ਪਲਾਟ ਐਲ ਆਈ ਸੀ ਦਾ ਦੱਸਦੇ, ਕੰਪਨੀ ਦਾ ਕਿਸੇ ਦਾ ਜੀ ਇਹ, ਜੋ ਕਿ ਬਿਲਕੁਲ ਖੰਡਰ ਹੈ। ਇਹਦੇ ਵਿੱਚ ਕੋਈ ਲੇਡੀਜ਼ ਦੱਸਦੇ ਆ, ਲੇਡੀਜ਼ ਪਈ ਸੀਗੀ ਕਹਿੰਦੇ ਕਿ ਉਹ ਜਦੋਂ ਦੇਖਣ ਤੇ ਪਤਾ ਲੱਗਿਆ, ਪਹਿਲਾਂ ਤਾਂ ਕੋਈ ਨੇੜੇ ਨਹੀਂ ਗਿਆ ਉਹਦੇ। ਪੁਲਿਸ ਪ੍ਰਸ਼ਾਸਨ ਆਇਆ, ਉਹਨਾਂ ਨੇ ਦੇਖਿਆ, ਉਹ ਉੱਠ ਖੜਿਆ, ਸਹਾਰਾ ਵਾਲੇ ਵੀ ਆਏ ਹੈਗੇ। ਤੇ ਇਹ ਬਿਲਕੁਲ ਖੰਡਰ ਬਣਿਆ ਹੋਇਆ ਹੈ, ਨਸ਼ਿਆਂ ਦਾ ਅੱਡਾ, ਗਲਤ ਕੰਮ ਵੀ ਹੁੰਦੇ ਆ ਤੇ ਨਸ਼ੇ ਬੱਚੇ ਆ ਕੇ ਕਰਦੇ ਆ। ਚਾਰ ਸਵੇਰੇ ਦੁਬਾਰਾ ਕੱਢੀਆਂ ਨੇਗੀਆਂ, ਝਾੜ ਫੂਟ ਇਹਦੇ ਵਿੱਚ ਇੰਨਾ ਗਾ ਕਿ ਕੋਈ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਅੰਦਰ ਕੀ ਬਣਦਾ। ਸਾਡੀ ਤਾਂ ਇਹ ਬੇਨਤੀ ਆ ਵੀ ਇਹਨੂੰ ਜਿਹਦੇ ਜੇ ਕਿਸੇ ਕੰਪਨੀ ਦਾ ਜਾਂ ਕਿਸੇ ਹੋਰ ਬੰਦੇ ਦਾ ਹੈਗਾ ਹੈ, ਇਹਨੂੰ ਸਾਫ਼ ਸਫਾਈ ਕਰਾ ਕੇ ਇਹਨੂੰ ਆਪਦਾ ਸਾਂਭਿਆ ਜਾਵੇ।
ਇਹ ਕੌਣ ਸੀ ਲੇਡੀ?
ਇਹ ਮਹੰਤ ਦੱਸਦੇ ਨੇ ਜੀ।
ਪੁੱਛਿਆ, ਗੱਲਬਾਤ ਹੋਈ ਵੀ ਕਿਉਂ ਬੈਠੇ ਆ, ਕਿੱਥੋਂ ਇੰਨੀ ਗੰਦਗੀ ਵਾਲੀ ਜਗ੍ਹਾ ਕਿਉਂ ਗਏ ਸੀ?
ਨਹੀਂ, ਉਹਨਾਂ ਨੂੰ ਕੋਈ ਹੈ ਹੀ ਨਹੀਂ ਇੰਨਾ ਹੈ- ਲੱਗਦਾ ਵੀ ਕੁਛ ਨਾ ਕੁਛ ਵੀ ਕਰਿਆ ਉਹਨਾਂ ਨੇ ਵੀ, ਨਸ਼ਾ ਪੱਤਾ ਕਰਿਆ ਲੱਗਦਾ, ਕੋਈ ਇੰਨਾ ਹੈ ਨਹੀਂਗਾ ਤੇ ਉਹ ਤਾਂ ਬਸ ਕੋਈ ਦੱਸ ਨਹੀਂ ਰਹੇ ਇੰਨਾ।